ਕੱਲ ਸ਼ਾਮ ਦੇ ਟਾਈਮ ਗਿੱਲ ਪਹਿਲੇ ਸਮਰਾਲੇ ਸਾਡੇ ਤੇ ਜਿਹੜੀ ਭੰਗੜਾ ਕਲਾਗਰਾਂ ਦੀ ਟੀਮ ਆਈ ਸੀ ਜਿਹਦੇ ਵਿੱਚ ਲੜਕੀਆਂ ਵੀ ਇੰਨੇ ਆ ਤੁਹਾਨੂੰ ਉੱਥੇ ਇੱਕ ਲੜਕੀ ਦੇ ਨਾਲ ਜਿਹੜੇ ਗਲਤ ਇਸ਼ਾਰੇ ਵੀ ਦਿੱਤੇ ਗਏ ਤੇ ਉਹਦੇ ਵਾਲ ਗਲਾਸ ਵੀ ਛੁੱਟਿਆ ਗਿਆ ਕੋਈ ਸ਼ਾਦੀ ਬੰਦੇ ਸੀ ਜਿਹਨਾਂ ਦੇ ਜਰੂਰ ਸਿੰਘ ਦੇ ਦੋ ਦੋ ਨਾਮ ਨੂੰ ਸਾਥੀ ਸੀ ਜਿਵੇਂ ਸਾਡੇ ਕੋਲ ਦੀ ਵੀਡੀਓ ਆਈ ਆ ਬਲੈਂਟ ਆਈ ਆ ਇਹਦੀ ਅਸੀਂ ਤਹਿਕੀਕਤ ਕਰਕੇ ਮਾਨਯੋਗ ਅਸਿਸ ਮਿਸਾਹਦੇ ਧਿਆਨ ਲਿਆਦਾ ਯੋਨ ਨੇ ਸਾਨੂੰ ਸਖਤ ਨਿਰਦੇਸ਼ ਦਿੱਤੇ ਆ ਜਿਨ੍ਹਾਂ ਦੇ ਨਿਰਦੇਸ਼ਾਂ ਅਨੁਸਾਰ ਅਸੀਂ ਇਹਦੇ ਜਗਰੂਪ ਸਿੰਘ ਜਿਹੜਾ ਮੌਜੂਦ ਸੀ ਤੇ ਉਹਦੇ ਦੋ ਤਿੰਨ ਸਾਥੀ ਜਿਨ੍ਹਾਂ ਦੇ ਕਲਾਸ ਨੰਬਰ 294 506 ਤੇ 509 ਆ ਕਿਸੀ ਤੇ ਸਮਰਾਲਾ ਥਾਣਾ ਦੇ ਕੇ ਪਰਚਾ ਦਰਜ ਕੀਤਾ ਹੈ ਤੇ ਇਹਨਾਂ ਨੂੰ ਛੇਤੀ ਹੀ ਜਿਹੜਾ ਅਰੈਸਟ ਵੀ ਕੀਤਾ ਜਾਊਗਾ ਕਿ ਕਿੱਥੇ ਦੇ ਰਹਿਣ ਵਾਲਾ ਜੀ ਕੋਈ ਮੁਲਾਜ਼ਮ ਵਗੈਰਾ ਵੀ ਆ ਪੁਲਿਸ ਇਹ ਅਜੇ ਨਫਰਾਂ ਦਾ ਬਾਤ ਹੋਊਗਾ ਮੁੱਢਲੀ ਤਰੀਸ਼ ਤੋਂ ਲੱਗਿਆ ਮੀਂ ਲੁਧਿਆਣਾ ਸ਼ਹਿਰ ਦੇ ਵਿੱਚ ਇਹ ਮਲਾਜਾਣਾ ਅਨਾਨਮਾਪਿੰਡ ਦਾ ਪਿਛੋ ਰਹਿਣ ਵਾਲਾ ਇਹਨਾਂ ਦੇ ਪਰਚਾ ਦਰਜ ਕੀਤਾ ਜੀ ਕੀ ਕੀ ਨਾਮ ਨੇ ਤੇ ਕਿਹੜੀਆਂ ਦਰਾਮਾਂ ਦਾ ਪਰਚਾ ਦਰਜ ਕੀਤਾ ਗਿਆ ਜਿਹੜਾ ਕੇਸ ਦਰਜ ਕੀਤਾ ਜਗਨੂਪ ਸਿੰਘ ਉਹਦੇ ਨਾਮ ਨੂੰ ਦੋ ਤਿੰਨ ਸਾਥੀ ਜਿਹੜੇ ਆ ਉਹ ਦਰਾਨਾ ਤਰੀਸ਼ ਜਿਹੜਾ ਵੀਡੀਓ ਹੀ ਕਵਰੇਜ ਹੋਇਆ ਉਹਨਾਂ ਦਾ ਹੀ ਪਤਾ ਲਾ ਲਾਂਗੇ ਇਹਨਾਂ ਦੇ ਖਿਲਾਫ ਜਿਹੜਾ ਪਰਚਾ 294 506 ਤੇ 509 ਇਹ ਬੀਜੀ ਦੇ ਕੱਲ ਸ਼ਾਮ ਦੇ ਟਾਈਮ ਗਿੱਲ ਪਹਿਲੇ ਸਮਰਾਲੇ ਸਾਡੇ ਤੇ ਜਿਹੜੀ ਭੰਗੜਾ ਕਲਾਗਰ ਦੀ ਟੀਮ ਆਈ ਸੀ ਜ ਜਿਹਦੇ ਵਿੱਚ ਲੜਕੀਆਂ ਵੀ ਇੰਨੇ ਆ ਤੁਹਾਨੂੰ ਉੱਥੇ ਇੱਕ ਲੜਕੀ ਦੇ ਨਾਲ ਜਿਹੜੇ ਗਲਤ ਇਸ਼ਾਰੇ ਕੀਤੇ ਗਏ ਤੇ ਉਹਦੇ ਵਾਲ ਗਲਾਸ ਨਹੀਂ ਛੱਡਿਆ ਗਾ ਕੋਈ ਸ਼ਾਦੀ ਬੰਦੇ ਸੀ ਜਿਹਨਾਂ ਦੇ ਜਰੂਰ ਸਿੰਘ ਦੇ ਦੁੱਧਨ ਨਾਮ ਨੂੰ ਸਾਥੀ ਸੀ ਜਿਵੇਂ ਸਾਡੇ ਕੋਲ ਦੀ ਵੀਡੀਓ ਆਈ ਹੈ ਬਲੈਂਟ ਆਈ ਹੈ ਇਹਦੀ ਅਸੀਂ ਤਹਿਕੀਕਤ ਕਰਕੇ ਮਾਨਯੋਗ ਅਸਿਸਮ ਸਿੰਘ ਦਾ ਧਿਆਨ ਲਿਆਦਾ ਜਿਨ੍ਹਾਂ ਨੇ ਵੀ ਸਾਨੂੰ ਸਖਤ ਨਿਰਦੇਸ਼ ਦਿੱਤੇ ਆ ਜਿਨ੍ਹਾਂ ਦੇ ਨਿਰਦੇਸ਼ਾਂ ਮੁਬਾਰ ਅਸੀਂ ਇਹ ਜੀ ਗਰੂਪ ਸਿੰਘ ਜਿਹੜਾ ਮੌਜੂਦ ਸੀ ਤੇ ਉਹਦੇ ਦੋ ਤਿੰਨ ਸਾਥੀ ਜਿਨ੍ਹਾਂ ਦੇ ਕਲਾਸ 294 506 ਤੇ 509 ਆਈ ਪੀ ਸੀ ਗੈਤ ਸਮਰਾਲਾ ਥਾਣਾ ਅੰਮ੍ਰਿਤਸਰ ਦਰਜ ਕੀਤਾ ਹੈ ਤੇ ਇਹਨਾਂ ਨੂੰ ਫਿਤੀ ਜਿਹੜਾ ਅਰੈਸਟ ਵੀ ਕੀਤਾ ਜਾਊਗਾ ਕਿ ਕਿੱਥੇ ਦੇ ਰਹਿਣ ਵਾਲਾ ਜੀ ਕੋਈ ਮੁਲਾਜ਼ਮ ਵਗੈਰਾ ਵੀ ਆ ਪੁਲਿਸ ਇਹ ਅਜੇ ਕਨਫਰਮ ਦਾ ਵਾਅਦਾ ਹੋਊਗਾ ਮੁਰਲੀ ਦਤੀਸ਼ ਨੂੰ ਉਹ ਲੱਗਿਆ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਹੀ ਮੁਲਾਜ਼ਮ ਨਾ ਅਦਾਨਮਾ ਪਿੰਡ ਦਾ ਪਿਛੋ ਰਹਿਣ ਵਾਲਾ ਇਹਨਾਂ ਦੇ ਪਰਚਾ ਦਾਦ ਕੀਤਾ ਜੀ ਕੀ ਕੀ ਨਾਮ ਨੇ ਤੇ ਕਿਹੜੀ ਧਰਮਾਂ ਦਾ ਪਰਚਾ ਦਰਜ ਕੀਤਾ ਗਿਆ ਜਿਹੜਾ ਪੀਐਸਐਸਡ ਕੀਤਾ ਜਗਨੂਪ ਸਿੰਘ ਉਹਦੇ ਨਾਮ ਨੂੰ ਦੋ ਤਿੰਨ ਸਾਥੀ ਜਿਹੜੇ ਆ ਉਹ ਦਰਾਨਾ ਤੇ ਪੀਐਸ ਜਿਹੜਾ ਵੀਡੀਓ ਹੀ ਕਵਰੇਜ ਹੋਇਆਗਾ ਉਹਨਾਂ ਦਾ ਹੀ ਪਤਾ ਲਾ ਲਾਂਗੇ ਇਹਨਾਂ ਦੇ ਖਿਲਾਫ ਜਿਹੜਾ ਪਰਚਾ 294 506 ਤੇ 509 IB ਜੀ ਹੈ